ਕਿ ਬੀਟੀ ਸਾਡੀ 5 6 5 6 ਪ੍ਰਾਵਾਂ ਦੀ ਕੁਬੇਟੀ ਬਹੁਤ ਜ਼ਿਆਦਾ ਬਸ ਪ੍ਰਮਾਤਮਾ ਨੇ ਸੁਖੁਰੇ ਯਾਰ ਕਰ ਦਿੱਤਾ ਠੀਕ ਹੈ ਹਾਂਜੀ ਬਹੁਤ ਜ਼ਿਆਦਾ ਕੋਈ ਡਾਕਟਰ ਕੋਦੇ ਕਿਸੇ ਕੋਲੇ ਕੋਦੇ ਕਿਸੇ ਕੋਲ ਪ੍ਰਮਾਤਮਾ ਨੇ ਬਿਲਕੁਲ ਠੀਕ ਚੁਕਰਾ ਇਸ ਵਾਇਪ੍ਰੀ ਦਾ ਸ਼ੁਕਰ ਕੁਝ ਵੀ ਨਹੀਂ ਬਸ ਸਵੇਰ ਤੋਂ ਉੱਠੀ ਤੋਂ ਬਾਅਦ ਨਹੀਂ ਸੀ 14 ਫਰਵਰੀ ਤੋਂ ਲੈ ਕੇ ਹੁਣ ਤੱਕ 24 ਤਰੀਕ ਤੱਕ ਡਾਕਟਰ ਬਹੁਤ ਹਾਂ ਜੀ ਕੋਈ ਇਕੱਠ ਕਹਿੰਦਾ ਸੀ ਕੋਈ ਕੁਛ ਕਹਿੰਦਾ ਸੀ ਵੀ ਟੈਨਸ਼ਨ ਕਰਕੇ ਆਵਾਜ਼ ਬੰਦਦਾ ਕੋਈ ਕੁਛ ਕਰ ਕੁਛ ਪ੍ਰਮਾਤਮਾ ਦਾ ਸ਼ੁਕਰ ਕਰਦੇ ਆ ਮੇਰੀ ਬੇਟੀ ਦੀ ਆਵਾਜ਼ ਆਈ ਹੈ ਪ੍ਰਮਾਤਮਾ ਦਾ ਸ਼ੁਕਰ ਕਰਦੇ ਆ ਸਾਡੀ ਬੇਟੀ ਠੀਕ ਹੋ ਗਈ ਹੈ ਦਰਬਾਰ ਸਭ ਜਾ ਕੇ ਹਾਂ ਜੀ ਬਹੁਤ ਪਾਛ ਤੱਕ ਦੋਵੇਂ ਦੀਆਂ ਸਾਰੇ ਡਾਕਟਰਾਂ ਤੋਂ ਹੋ ਚੁੱਕੇ ਸੀ ਕੋਈ ਕੁਛ ਕਹਿੰਦਾ ਸੀ ਕੋਈ ਕੁਛ ਕਹਿੰਦਾ ਸੀਗਾ ਬਸ ਹਾਂ ਰੋਪ ਪਰ ਮਾਤਾ ਤੇ ਪ੍ਰੋਫਸਰ ਜੀ ਕੰਨੇ ਠੀਕ ਹੀ ਬਹੁਤ ਖੁਸ਼ੀ ਹਸਾਂ ਹਾਂ ਜੀ ਇਹ ਜੋ ਅੱਜ ਸਾਰਾ ਪਰਿਵਾਰ ਇੱਥੇ ਇਕੱਤਰ ਹੋਇਆ ਸਾਡਾ ਆਪਣੀ ਪਰਿਵਾਰ ਹੈ ਸਰਦਾਰ ਨਰਮਲ ਸਿੰਘ ਜੀ ਜੋ ਕਿ ਪੁਲਸ ਦੇ ਵਿੱਚੋਂ ਮੁਲਾਜ਼ਮ ਸਨ ਰਿਟਾਇਰ ਹੋਏ ਹਨ ਉਹਨਾਂ ਦੇ ਭਰਾ ਸਰਦਾਰ ਗੁਰਮੀਤ ਸਿੰਘ ਜੀ ਅੱਜਕੱਲ੍ਹ ਥਾਣਾ ਅਹਿਮਦਗੜ੍ਹ ਥਾਣੇ ਦੇ ਅੰਦਰ ਜੋ ਮੁਲਾਜ਼ਮ ਹਨ ਸੇਵਾ ਨਿਭਾ ਰਹੇ ਹਨ ਚੰਤਾ ਨਗਰ ਟਰੱਕ ਜੁਨੀਆ ਦੇ ਨੇੜੇ ਇਹ ਮਹੱਲਾ ਹੈ ਉੱਥੇ ਦੇ ਵਸਨੀਕਾਂ ਅਚਾਨਕ ਕੀ ਹੋਇਆ 14 ਫਰਵਰੀ ਵਾਲੇ ਦਿਨ 2024 14 ਫਰਵਰੀ ਸਾਡੀ ਨੌਜਵਾਨ ਧੀ ਬੇਟੀ ਲਾਪ੍ਰੀਤ कौर ਜੋ ਕਿ ਬੀਐਸਸੀ ਨਰਸਿੰਗ ਦੇ ਦੀ ਪੜ੍ਹਾਈ ਜਿਸ ਨੇ ਕੀਤੀ ਹੋਈ ਹੈ ਜਦੋਂ ਸਵੇਰ ਦੇ ਸਮੇਂ ਉੱઠી ਤਾਂ ਇਹਦੀ ਅਚਾਨਕ ਆਵਾਜ਼ ਬੰਦ ਹੋ ਗਈ ਪੰਜਾਬ ਪਰਿਵਾਰ ਦੇ ਦੱਸਣ ਅਨੁਸਾਰ ਇਹ ਆਵਾਜ਼ ਬੰਦ ਹੋਈ ਤੇ ਪਰਿਵਾਰ ਬੜਾ ਸਦਮੇ ਵਿੱਚ ਪਹੁੰਚਿਆ ਇੱਕ ਨੌਜਵਾਨ ਬੱਚੀ ਜਿਹਦੇ ਨਾਲ ਪਹਿਲਾਂ ਇਸ ਤਰ੍ਹਾਂ ਦੀ ਕਦੇ ਕੋਈ ਤਕਲੀਫ ਨਹੀਂ ਸੀ ਅਚਾਨਕ ਆਵਾਜ਼ ਦਾ ਬੰਦ ਹੋ ਜਾਣਾ ਬਹੁਤ ਵੱਡੀ ਗੱਲ ਸੀ ਆਪਣੇ ਵੱਲੋਂ ਬੋਲਣ ਦਾ ਯਤਨ ਕਰਦੀ ਪਰ ਆਵਾਜ਼ ਨਹੀਂ ਸੀ ਨਿਕਲਦੀ ਇਹਨਾਂ ਨੇ ਉਸੇ ਸਮੇਂ ਡਾਕਟਰਾਂ ਕੋਲ ਜਾਣਾ ਸ਼ੁਰੂ ਕੀਤਾ ਜਿੱਥੋਂ ਜਿੱਥੋਂ ਤੱਕ ਬਾਹਰ ਚੱਲੀ ਚਾਏ ਹੋ ਲੁਧਿਆਣੇ ਗਏ ਪਟਿਆਲੇ ਚੰਡੀਗੜ੍ਹ ਗਏ ਇਹਨਾਂ ਨੇ ਆਪਣੇ ਵੱਲੋਂ ਪੂਰਾ ਯਤਨ ਕੀਤਾ ਪਰ ਡਾਕਟਰਾਂ ਨੇ ਹੌਸਲਾ ਦਿੱਤਾ ਪਰ ਚਲੋ ਜਿਹੜੀ ਆਵਾਜ਼ ਅਨੇਕਾਂ ਯਤਨ ਕਰਨ ਦੇ ਨਾਲ ਇਹ ਆ ਨਾ ਸਕੀ ਅਚਾਨਕ ਇਹਨਾਂ ਨੇ ਸੁਣਿਆ ਸੀ ਕਿਉਂਕਿ ਅਸਲ ਸੋਸ਼ਲ ਮੀਡੀਆ ਤੇ ਗੱਲਾਂ ਚੱਲਦੀਆਂ ਵੀ ਗੁਰੂ ਰਾਮਦਾਸ ਜੀ ਮਹਾਰਾਜ ਜੀ ਦੇ ਘਰ ਇਤਾਂ ਬਹੁਤ ਐਸੇ ਜੋ ਬਰੀ ਜਾਨ ਠੀਕ ਹੋਏ ਹਨ ਤੇ ਇਹ ਪਰਿਵਾਰ 24 ਤਰੀਕ ਨੂੰ 24 3 2024 ਨੂੰ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਗਿਆ ਬਹੁਤ ਲੰਮੀਆਂ ਲੈਣਾ ਸਨ ਉਥੇ ਪਰਿਵਾਰ ਦੇ ਦਸਨ ਅਨੁਸਾਰ ਬੜੀ ਸਰਦਾ ਤੇ ਭਾਵਨਾ ਦੇ ਨਾਲ ਲਗਭਗ 2 ਤੋਂ 3 ਘੰਟੇ ਦਾ ਸਮਾਂ ਲੱਗਿਆ ਲੈਣ ਵਿੱਚ ਲਾ ਕੇ ਮੱਥਾ ਟੇਕਣ ਵਾਸਤੇ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਜਾ ਕੇ ਸਾਰੇ ਪਰਿਵਾਰ ਨੇ ਅਰਦਾਸ ਕੀਤੀ ਬੱਚੀ ਸਮੇਤ ਔਰ ਮਾਹ ਰਾਜੀ ਦੀ ਐਸੀ ਕੜਾ ਬਾਪਰੀ ਉਹ ਅਰਦਾਸ ਕਰਨ ਤੋਂ ਬਾਅਦ ਕੜਾ ਪ੍ਰਸਾਦੀਆਂ ਦੇਗਾ ਤੋ ਉਪਰੰਤ ਜਦੋਂ ਗੇਟ ਤੋਂ ਬਾਹਰ ਨਿਕਲੀ ਤਾਂ ਬੱਚੀ ਦੀ ਆਵਾਜ਼ ਵਾਪਸ ਆਈ ਤੇ ਬੱਚੀ ਬੋਲਣ ਲੱਗ ਪਈ ਇਹ ਮੇਰੇ ਗੁਰੂ ਰਾਮਦਾਸ ਮਹਾਰਾਜ ਜੀ ਦੇ ਕਰ ਦੀ ਵਡਿਆਈ ਹੈ ਜਿਸ ਸਮੇਂ ਜਿਸ ਤਰੀਕੇ ਦੇ ਨਾਲ ਉਹਨੇ ਦੇਣੀ ਹੈ ਤੇ ਅੱਜ ਇਹ ਸਾਰਾ ਪਰਿਵਾਰ ਸਰਦਾਰ ਗੁਰਮੀਤ ਸਿੰਘ ਜੀ ਸਰਦਾਰ ਨਿਰਮਲ ਸਿੰਘ ਮੈਨੂੰ 30 ਸਾਲ ਇੱਥੇ ਗੁਰਦਾਰਾ ਸਾਹਿਬ ਸੇਵਾ ਨਿਮਾਉਂਦਿਆਂ ਗੁਰਦੁਆਰਾ ਹਾਂ ਦਾ ਨਾਰਾ ਸਾਹਿਬ ਲੰਮੇ ਸਮੇਂ ਤੋਂ ਮੈਂ ਸੇਵਾ ਨਿਵਾ ਰਿਹਾ ਹਾਂ ਇਹ ਪਰਿਵਾਰ ਗੁਰੂ ਘਰ ਤੇ ਅਥਾ ਸਰਦਾ ਰੱਖਦਾ ਤੇ ਅੱਜ ਇਸ ਪਰਿਵਾਰ ਵੱਲੋਂ ਇਸੇ ਸੁਕਰਾਨੇ ਦੇ ਤਹਿਤ ਜਿੱਥੇ ਸ੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਕਰਵਾਏ ਗਏ ਕੀਰਤਨ ਦੀ ਸੇਵਾ ਹੋਈ ਮਹਾਰਾਜ ਜੀ ਦਾ ਸੁਕਰਾਨਾ ਕੀਤਾ ਲੰਗਰਾਂ ਦੀ ਸੇਵਾ ਦੋਸਤ ਰਿਸ਼ਤੇਦਾਰ ਮਿੱਤਰ ਇਕੱਠੇ ਹੋਏ ਹਨ ਤੇ ਉੱਥੇ ਅਸੀਂ ਗੁਰੂ ਮਹਾਰਾਜ ਜੀ ਤੇ ਸਾਡਾ ਹੋਰ ਵੀ ਭਰੋਸਾ ਵਧਿਆ ਬੇਸਕੋ ਸਥਾਨ ਬਾਰੇ ਜਿੱਥੇ ਸਭੇ ਥਾਮ ਨਹੀਂ ਤੁਦ ਜਿਆ ਵੱਧੋ ਪਰਖ ਬਿਦਾਤੇ ਤਾ ਤੂ ਸੋਇਆ ਉਸ ਗੁਰੂ ਰਾਮਦਾਸ ਜੀ ਦੇ ਮਹਾਰਾਜ ਜੀ ਦੇ ਘਰੋਂ ਇਹ ਸਭ ਕੁਝ ਵਾਪਰਿਆ ਅੱਜ ਇਹ ਪਰਿਵਾਰ ਉਹ ਬੱਚੀ ਸਾਡੇ ਵਿਚਕਾਰ ਮੌਜੂਦ ਹੈ